ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਤੇ ਲੈ ਕੇ ਆ ਗਏ ਹਾਂ ਅੱਜ ਇੱਕ ਹੋਰ ਵਲੌਗ। ਤੇ ਕਹਿੰਦੇ ਘਰੇ ਕੋਈ ਫੈਸਟੀਵਲ ਕਰਾਵਾਂਗੇ, ਫੰਕਸ਼ਨ, ਫੈਸਟੀਵਲ, ਫੰਕਸ਼ਨ ਕਰਾਉਣਾ ਘਰੇ। ਤੇ ਚੱਲ ਰਹੀਆਂ ਸਫਾਈਆਂ। ਤੇ ਇੱਧਰੋਂ ਸੋਫੇ ਸੈੱਟ ਕੱਢ ਤੇ ਹੁਣ ਫਰਿੱਜ ਕੱਢ ਕੇ ਇੱਧਰ ਰੱਖਣੀ ਆ। ਬਾਹਰ ਫਰਸ਼ਾਂ ਧੋ ਤੀਆਂ ਮਾਤਾ ਨੇ, ਸੋਫੇ ਇੱਧਰ ਕੱਢ ਲਏ। ਤੇ ਉੱਧਰ ਬਾਹਰ ਚੌਕ ਹੋਰੀਂ ਨਵ੍ਹਾਤੇ ਸੀਗੇ ਤੇ ਉਹ ਸੁੱਤੇ ਪਏ ਆ। ਤੇ ਉਸਤਾਦ ਜੀ ਹੋਰਾਂ ਨੇ ਜੂੜੀ ਕਰ ਛੱਡੀ ਆ। ਤੇ ਇੱਧਰ ਲਾ ਤਾ ਸਮਾਨ। ਸਾਡੇ ਖਲੇਰਾ ਬਹੁਤ ਪਿਆ ਖੜ੍ਹਾ ਕੱਪੜਿਆਂ ਦਾ, ਸਰਦੀ ਵਾਲੇ ਕੱਪੜੇ ਸਾਡੇ ਬਹੁਤ ਜ਼ਿਆਦਾ, ਹੱਦੋਂ ਜ਼ਿਆਦਾ ਕੱਪੜੇ ਸਾਡੇ ਸਰਦੀ ਵਾਲੇ। ਤੇ ਇੱਧਰ ਖਾਨ ਸਾਹਿਬ ਸੁਣੀ ਜਾਂਦੇ ਸੀ, ਮੁਸਤਸਫ ਅਲੀ ਖਾਨ ਸਾਹਿਬ ਦੇ ਗਾਣੇ ਸੁਣ ਰਹੇ ਸੀ। ਤੇ ਤਾਂ ਕਰਕੇ ਹੁਣ ਫਿਰ ਆਪਾਂ ਮਿਲਦੇ ਆਂ ਅੱਗੇ ਅੱਗੇ ਜੋ ਜੋ ਕਰਾਂਗੇ। ਤਾਂ ਲਓ ਜੀ, ਖਾਣ ਲੱਗੇ ਆਂ ਰੋਟੀ ਪਾਣੀ ਤੇ ਬਣੇ ਅੱਜ ਘਰੇ ਪਰੌਂਠੇ, ਦਹੀਂ, ਮਲਾਈ। ਚੱਕੋ ਪਰੌਂਠਾ, ਕਿੱਟੂ ਕਹਿ ਦੇ।
ਨਾਲੇ ਚੱਕੋ ਚਾਹ।
ਚੱਕੋ ਪਰੌਂਠਾ। ਹੋਣੀ ਨਹੀਂ ਪਰੌਂਠੇ, ਠੰਡ ਆ ਗਈ।
ਹੈਗੀ ਆ।
ਆਹ ਕੀ ਆ? ਕਿੱਥੇ? ਹਾਂ ਹਾਂ, ਮਲਾਈ। ਮੈਂ ਨਹੀਂ ਪੀਣਾ, ਖਾਂਦੀ ਨਹੀਂ।
ਦਹੀਂ ਹੈ ਨਹੀਂ ਉਹਨਾਂ ਦੇ।
ਹੈ ਜੀ, ਲਾ। ਕੱਲ੍ਹ ਵੇਖੀ ਗੁੱਲੂ, ਕਿੱਡਾ ਧਾਮਾ ਸੀ ਉਹਨਾਂ ਦਾ।
ਕਿੱਡਾ?
ਜਾ ਦਹੀਂ ਲੈ ਕੇ ਆ, ਮੈਨੂੰ ਨਹੀਂ ਪਤਾ, ਮੈਂ ਨਹੀਂ ਖਾਣੀ।
ਮਿੱਤਰੋ, ਪਬਜੀ ਚ ਖੇਡ ਖੂਡ ਕੇ ਤੇ ਇਹਨਾਂ ਨੂੰ ਲੈ ਕੇ ਘਰੋਂ ਬਾਹਰ ਕੱਢਤਾ ਮਾਤਾ ਨੇ। ਮਾਤਾ ਕਹਿੰਦੇ ਕਿ ਅੱਜ ਇਹਨਾਂ ਨੂੰ ਘਰੇ ਨਹੀਂ ਫਲੱਸ਼ ਕਰਾਉਣੀ, ਕਿ ਅੱਗੇ ਘਰੇ ਵਾਸ਼ਰੂਮ ਵਗੈਰਾ ਕਰਾ ਦਿੰਦੇ ਆ। ਮਾਤਾ ਕਹਿੰਦੇ ਭਾਵੇਂ 3 ਘੰਟੇ ਘਰੇ ਬਾਹਰ ਰੱਖਣਾ ਪੈ ਜੇ, ਪਰ ਮਾਤਾ ਕਹਿੰਦੇ ਕਿ ਘਰੇ ਵਾਸ਼ਰੂਮ ਤੇ ਫਲੱਸ਼ ਨਹੀਂ ਕਰਨਾ ਚਾਹੀਦਾ ਇਹਨਾਂ ਦਾ, ਕਿਉਂਕਿ ਕੱਲ੍ਹ ਨੂੰ ਲੈ ਕੇ ਆਉਣੇ ਬਾਬਾ ਜੀ। ਜੀ ਲੋ ਕੱਲ੍ਹ ਲੋ ਜੀ ਲੋ, ਕੱਲ੍ਹ ਦੀਆਂ ਤਿਆਰੀਆਂ ਚੱਲ ਰਹੀਆਂ।
ਤੇ ਮੇਰੇ ਕੀ ਚੱਲ ਪਿਆ?
ਡੈਡੀ ਨੂੰ ਸਨੈਪਸ ਆਉਣ ਲੱਗ ਗਈਆਂ, ਡੈਡੀ ਨੂੰ ਸਨੈਪਸ ਆਉਣ ਲੱਗ ਗਈਆਂ। ਤਿਆਰੀਆਂ ਚੱਲ ਰਹੀਆਂ, ਕੱਲ੍ਹ ਨੂੰ ਪਾਠ ਕਰਾਉਣਾ ਤੇ ਅਰਦਾਸ ਕਰਾਉਣੀ ਹੈ, ਕੱਲ੍ਹ ਨੂੰ ਤਿਆਰੀਆਂ ਚੱਲ ਰਹੀਆਂ। ਤੇ ਮੰਮੀ ਹੋਰੀਂ ਚੱਲੇ ਆ ਰੁਮਾਲਾ ਸਾਹਿਬ ਲੈਣ ਤੇ ਡੈਡੀ ਜੀ ਬਾਬਾ ਜੀ ਨੂੰ ਕਹਿ ਆਏ ਨੇ, ਦਾਦਾ ਜੀ ਹੋਰਾਂ ਨੂੰ ਵੀ, ਸੌਰੀ, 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 ਦਾਦੀ ਜੀ ਹੋਰਾਂ ਨੂੰ ਵੀ ਕਿਹਾ ਆਏ ਨੇ ਤੇ ਚਾਚਾ ਜੀ ਹੋਰਾਂ ਨੂੰ ਕਿਹਾ। ਤੇ ਚਾਹ ਪੀਂਦੇ ਸੀ, ਪਾਣੀ ਪੂਰੀ ਤਾਂ ਖਤਮ ਹੋ ਗਿਆ, ਲਾਸਟ 'ਚ ਸੀਗਾ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਤੁਰ ਕੇ ਚੱਲੇ ਆਪਾਂ ਅੱਡੇ ਤੇ।
ਲੋ, ਪਾਇਲਟ ਦਾ ਗਾਣਾ ਸੁਣਾਊਂਗਾ।
ਨਹੀਂ, ਖੜ੍ਹ ਜਾ ਯਾਰ, ਕਾਪੀਰਾਈਟ ਆ ਜਾਂਦਾ, ਪਾਇਲਟ ਨੇ ਕਾਪੀ ਠੋਕ ਦੇਣੀ।
ਸੁਣਿਆ ਖਾ।
ਖਾਣ ਆ ਗਿਆ ਜੀ ਗੋਲ ਗੱਪੇ।
ਉਧਰ ਹੈ ਹੀ ਨਹੀਂ ਉਹ।
ਬੰਦ ਆ, ਉਹ ਗਾਉਂ ਗਿਆ ਹੋਵੇ ਨੇ। ਪਲੇਟ ਕਿਆ ਮੰਗਦੀ ਆ ਇਹ। ਤਾਂ ਹਾਂਜੀ, ਹੁਣ ਖਾਣ ਆ ਗਿਆ ਸੂਪ। ਹਾਂਜੀ, ਹੁਣ ਪੀਣ ਆ ਗਿਆ ਸੂਪ। ਤੇ ਮਹੱਲਾ ਪੂਰਾ ਰੌਣਕ ਲੱਗੀ ਹੋਈ ਆ ਅੱਡੇ ਤੇ। ਲਓ ਜੀ, ਟਾਈਮ ਚੈੱਕ ਕਰੋ ਤੇ ਲੱਗ ਗਏ ਆਂ ਸਫਾਈਆਂ ਕਰਨ। ਸਫਾਈਆਂ ਤੋਂ ਬਾਅਦ ਕਰਾਂਗੇ ਤੇ ਦਰੀ ਵਿਛਾਵਾਂਗੇ, ਦਰੀਆਂ ਵਿਛਾਉਣ ਤੋਂ ਬਾਅਦ ਗੱਦਾ ਗੁੱਦੇ ਵਿਛਾ ਕੇ ਤੇ ਫਿਰ ਕਰਾਂਗੇ ਆਪਾਂ ਬਾਬਾ ਜੀ ਨੂੰ ਲੈ ਕੇ ਆਵਾਂਗੇ ਨਹਾ ਨੂਹ ਕੇ। ਤੇ ਜਿੰਨੂ ਹੋਰੀਂ ਬਾਹਰ ਬੰਨ੍ਹ ਤੇ ਜਿੰਨੂ ਹੋਰਾਂ ਨੂੰ ਘੁਮਾ ਫਿਰਾ ਲਿਆਂਦਾ। ਤੇ ਹੁਣ ਚੱਲੇ ਆਪਾਂ ਬਾਹਰ ਸਫਾਈਆਂ ਕਰਨ। ਤੁਹਾਨੂੰ ਵੀ ਪਤਾ।
ਲਓ ਜੀ, ਇਹਨੂੰ ਬੋਕਰੀ ਨਹੀਂ ਮਾਰਨੀ ਆਉਂਦੀ।
ਉਹ ਜੀ ਲੋ, ਮੰਮੀ ਹੋਰੀ ਕਹਿਣ ਆਏ ਆ ਚਾਚਾ ਜੀ ਹੋਰਾਂ ਦੇ ਘਰਾਂ ਦੇ ਵਿੱਚ। ਹੁਣ ਦੇਖਿਓ।
ਹਾਂ, ਬਸ ਬੰਦ। ਕਰਾਂਪਰਾਂ ਨੂੰ ਹਮੇਸ਼ਾ ਤਾਂਹ ਨੂੰ ਕਰਕੇ ਰੱਖ ਜਦੋਂ ਵੀ ਲਾਏਂਗਾ।
ਮੇਰੇ ਲੋਅਰ ਪਈ ਉਹ 'ਚ ਫੋਨ ਸੀ।
ਹਾਂ, ਟਿਊਸ਼ਨ ਨਹੀਂ ਗਏ?
ਮੈਂ ਡੈਡੀ ਨੇ ਹਟਾਤਾ।
ਹੈਂ?
ਡੈਡੀ ਨੇ ਹਟਾਤਾ। ਕੱਲ ਸੁਬਹ ਲੇਟ ਹੋ ਗਈ ਸੀ, ਮੈਂ ਡੈਡੀ ਕੋਲ ਨਹੀਂ।
ਹਟਾ ਹੀ ਦਿੱਤਾ? ਕਿਉਂ?
ਉਹ ਉਧਰ ਗਿੱਦੜ ਆਈ ਫਿਰਦੀ ਆ।
ਲੈ, ਗਿੱਦੜ ਉਧਰ ਆਇਆ, ਟਿਊਸ਼ਨ ਇੱਧਰ ਆ। ਤਾਂ ਜੀ ਚਾਨਣੀ ਲਾਤੀ ਆਪਾਂ ਤੇ ਲਾਈਟ ਲਾਤੀ ਆਪਾਂ, ਲਾਈਟ ਆਪਾਂ ਸੈੱਟ ਕਰਨ। ਆ ਗਿਆ ਜੀ, ਆ ਗਿਆ। ਪੇਟੀ ਪੁੱਟੀ ਚਕਾ ਕੇ ਤੇ ਚਾਦਰ ਵਗੈਰਾ ਕੱਢ ਲਈਏ, ਸੋਹਣੀਆਂ ਸੋਹਣੀਆਂ ਚਾਦਰਾਂ ਕੱਢ ਲਈਏ, ਸੋਹਣੀਆਂ ਸੋਹਣੀਆਂ।
ਬਾਈ ਜੀ ਤਿਆਰ ਹੋ ਰਹੇ ਨੇ।
ਜੀ, ਆ ਗਏ, ਪੱਗ ਪੋਚਣੀ ਆ, ਪੱਗਾਂ। ਸਹੀ ਗੱਲ ਆ, ਤੂੰ ਪਜਾਮਾ ਕੁੜਤਾ ਪਾਉਂਦਾ ਤੇ ਮੈਂ ਵੀ ਤੇਰੇ ਨਾਲ ਸੋਹਣਾ ਬਣ ਜਾਂਦਾ। ਮੈਂ ਤੇਰੇ ਕਾਲੀ ਹੋਊਗਾ। ਦੇਖ ਲੈ ਕਿੰਨਾ ਸੀ ਪਜਾਮਾ ਕੁੜਤਾ ਬਾਬਾ ਤੇਰੇ।
ਇਧਰੋਂ ਬਾਈ ਖੁਦ ਵੀ ਤਿਆਰ ਹੋ ਰਿਹਾ।
ਹੁਣ ਨਾ ਕਿਤੇ ਹੁਣ।
ਤੂੰ ਹੈ ਨਹੀਂ ਨਾ ਉਹ।
ਤਾਂ ਹਾਂਜੀ, ਇਧਰੋਂ ਬਾਈ ਹੋਣੀ ਬੈਠੇ ਆ। ਕੰਮ ਧੰਦਾ ਕਰ ਲਓ ਬਾਈ ਕੋਈ।
ਦੱਸੋਗੇ ਤਾਂ ਬਾਈ ਫੇਰ ਹੀ ਕਰਾਂਗੇ।
ਬਾਈ ਯਾਰ, ਦੱਸਣਾ ਹੁੰਦਾ।
ਤੇ ਹੋਰ।
ਬੇਟਾ, ਰੁਮਾਲ ਹੈਗਾ? ਵੀਰੇ, ਕਰ ਲਓ ਕੋਈ ਕੰਮ ਧੰਦਾ, ਐਂ ਬੈਠ ਗਏ ਹੋ ਸੋਫਿਆਂ ਤੇ।
ਵਿਖਾਈਂ, ਇੱਧਰ ਕਰੀਂ। ਸਹੀ ਲੱਗੀ ਆ ਨਾ? ਨਹੀਂ, ਮਾੜਾ ਨਹੀਂ ਲੱਗਦਾ।
ਉਹ ਵਲ ਜਿਹਾ ਨਾ ਜਿਹੜਾ ਇੱਥੇ ਥੋੜੇ ਧਾਗੇ ਜਿਹੇ ਦਿੰਦੇ ਆ, ਸੈੱਟ ਕਰ ਲੈ ਕੰਨ ਕੋਲੋਂ।
ਐਵੇਂ ਰੁਮਾਲ ਬੰਨ੍ਹ ਕੇ ਨਾ ਜਲੂਸ ਕੱਢ ਲੇਗਾ ਤੇਰੇ।
ਕੰਨ ਕੋਲੋਂ ਸੈੱਟ ਕਰ ਲੈ ਨਾ।
ਸਹੀ ਲੱਗਦਾ।
2 ਤੇ 2 4, ਠੀਕ ਆ। ਹਾਂ ਹਾਂ।
ਓਏ।
ਜੈ ਬਾਬਿਆਂ ਦੀ।
ਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਟਨ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਿੰਘ ਸਾਹਿਬ, ਹਾਂਜੀ, ਹਾਂ ਹੈਗਾ ਆ, ਕਰਿਓ ਵਾਹਿਗੁਰੂ ਗੱਲ ਕਰ।
ਮੈਨੂੰ ਐਡਿਟ ਕਰਨ ਦਾ
ਐਡਿਟ ਬਹੁਤ ਨੇ, 10 ਘੰਟੇ ਲਾਉਣੇ ਹੁੰਦੇ ਐਡਿਟ ਕਰਨ ਲੱਗੇ।
5 ਮਿੰਟ।
98 98729 38 5। ਅੱਗੇ ਤੱਕ ਬੰਦ ਸਾਹਮਣੇ।
ਹੁਣ ਬਾਅਦ ਆਉਂਦੇ ਪਾ ਦੇਣਾ।
ਹਾਂ।
ਸਾਰੇ ਧਿਆਨ ਦਿਓ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ, ਚਲੋ ਤਕਲੀਫ ਨਾ ਹੋਵੇ ਜਿੱਥੇ ਕੋਈ ਯਾਤਰੀ ਪੱਗ ਹੋਵੇ ਤਾਂ ਸਹੀ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਸਾਰਿਆਂ ਨੇ ਕਰਦੇ ਜਾਣਾ, ਠੀਕ ਹੈ? ਤੇ ਆਪਾਂ ਇੱਕ ਇਕੱਲਾ ਪਾਣੀ ਵਾਲਾ ਤੇ ਘੜਿਆਲ ਵਾਲਾ ਅੱਗੇ ਚੱਲੂ, ਬਾਕੀ ਸਾਰੇ ਮਗਰ ਤੁਰਾਂਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਿੱਧੇ ਚੱਲਾਂਗੇ, ਸਿੱਧੇ ਚੱਲਾਂਗੇ, ਸਿੱਧੇ ਪਾਸੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਹਾਂਜੀ।
ਅੱਗੋਂ ਘਰ ਮਾੜਾ ਜਿਹਾ ਜਾ ਕੇ ਯਾਰ।
ਤਾਂ ਹਾਂਜੀ, ਬਾਬਾ ਜੀ ਦੇ ਸਵਾਗਤ ਵਿੱਚ ਕਲੀ ਨਾਲ ਕੀਤੀ ਹੋਈ ਡੈਕੋਰੇਸ਼ਨ।
ਲਿਖਿਆ ਹੋਇਆ ਜੀ ਆਇਆਂ ਨੂੰ।
ਬਾਬਾ ਜੀ ਆਉਂਦੇ ਹੋਏ। ਆ ਹੋਇਆ welcome ਸਾਡੇ ਬਾਬਾ ਜੀ ਸਵਾਗਤ ਤੇ।
ਬਸ ਸੁਣ ਆ ਗਿਆ।
ਵਾਹਿਗੁਰੂ।
ਮਰਜ਼ੀ ਮਰਜ਼ੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲ ਜਨਮ ਜਨਮ ਜੀ ਕਟੀਐ, ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਆ ਗੁਰੂ ਕਾ, ਜਨਮ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ ਭਲਾ। ਸਿਮਰੈ ਸੇ ਜਨ ਜਿਨ ਕੋ ਪ੍ਰਭ ਸਿਮਰਾਈ, ਨਾਨਕ ਤਾ ਕੈ ਲਾਗੋ ਪਾਈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਦਰੇ ਮੁੱਚਾ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਪ੍ਰਭ ਕੈ ਸਿਮਰਨ ਸੁਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਈ, ਅੰਮ੍ਰਿਤ ਨਾਮ ਹਿਰਦ ਮਾਹੇ ਸਮਾਈ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪ੍ਰਭ ਕੋ ਸਿਮਰੈ ਸੇ ਤਨ ਵਰਤੀ, ਪ੍ਰਭ ਕੋ ਸਿਮਰੈ। ਹਰ ਕਾ ਨਾਮ ਊਹਾ ਸਭ ਤੋਸਾ। ਜਿਹ ਪੈਂਡੈ ਮਹਾ ਅੰਧ ਗਵਾਰਾ, ਹਰ ਕਾ ਨਾਮ ਸਗ ਉਜਿਆਰਾ। ਜਹਾਂ ਪੰਥ ਤੇਰਾ ਕੋ ਨਾ ਸੁਜਾਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜਹ ਮਹਾ ਭਿਆਨ ਤਪਤ ਬਹੁ ਘਾਮ, ਤਹ ਹਰ ਕੇ ਨਾਮ ਕੀ ਤੂੰ ਉਪਰ ਛਾਮ। ਜਹਾਂ ਤ੍ਰਿਖਾ ਮਨ ਤੁਜਾ ਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਵਰਖੈ। ਭਗਤ ਜਨਾ ਕੈ ਬਰਤਨ ਨਾਮ, ਸੰਤ ਜਨਾ ਕੈ ਮਨ ਵਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੈ ਨਾਮ ਉਧਰੇ ਜਨ ਕੋਟ। ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਖਦ ਸਾਧਕ ਮਾਤ। ਹਰ ਜਨ ਕੈ ਹਰ ਨਾਮ ਨਿਧਾਨ, ਪਾਰਬ੍ਰਹਮ ਜਨ ਕੀਨੋ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕਾ ਬਿਰਤ ਵਿਵੇਕੈ। ਨਾਹਿ ਕਛ ਕਰੈ ਛੁਪਾਇਆ। ਬਾਹਰ ਗਿਆਨ ਧਿਆਨ ਇਸਨਾਨ, ਅੰਤਰ ਵਿਆਪੈ ਲੋਭ ਸੁਆਨ। ਅੰਤਰ ਅਗਨ ਬਾਹਰ ਤਨ ਸੁਆਹਾ ਘਾਲ ਪਾਥਰ, ਕੈਸੇ ਤਰੈ ਥਾਹਾ। ਜਾ ਕੈ ਅੰਤਰ ਬਸੈ ਪ੍ਰਭ ਆਪ, ਨਾਨਕ ਤੇ ਜਨ ਸਹਿਜ ਸਮਾਤ। ਸੁਣ ਅੰਧਾ ਕੈਸੇ ਮਾਰਗ ਪਾਵੈ, ਕਰ ਗਹਿ ਲੇਹੁ ਓਰ ਨਿਭਾਵੈ। ਕਹਾ ਬੁਝਾਰਤ ਬੂਝੈ ਡੋਰਾ, ਨਿਸ ਕਰੀਐ ਤਬ ਸਮਝੈ ਭੋਰਾ।
ਕਹਾਂ ਬਿਸ਼ਨ ਪਦ ਗਾਵੈ ਗੁੰਗ, ਜਤਨ ਕਰੈ ਤੋ ਭੀ ਸੁਰ ਭੰਗ। ਕਹਿ ਪਿੰਗਲ ਪਰਬਤ ਕਬਹੂੰ ਮਹਾਕ੍ਰੋਧ ਬਿਕਰਾਲ, ਕਬਹੂੰ ਸਰਬ ਕੀ ਹੋਤ ਰਵਾਲ। ਕਬਹੂੰ ਹੋਇ ਬਹਿ ਬੜ ਰਾਜਾ, ਕਬਹੂੰ ਭਿਖਾਰੀ ਨੀਚ ਕਾ ਸਾਜਾ। ਕਬਹੂੰ ਅਪਕੀਰਤ ਮੈਂ ਆਵੈ, ਕਬਹੂੰ ਭਲਾ ਭਲਾ ਕਹਾਵੈ। ਜਬ ਇਸ ਕਾ ਵਰਨ ਚਿਹਨ ਨ ਜਾਪਤ, ਤਬ ਹਰਖ ਸੋਗ ਕਬ ਕਿਸੈ ਵਿਆਪਤ। ਜਬ ਆਪਣੇ ਆਪ ਆਪ ਪਾਰ ਬ੍ਰਹਮ, ਤਬ ਮੋਹ ਕਹਾਂ ਤੇ ਹੋਵਤ ਭਰਮ। ਆਪਣ ਖੇਲ ਆਪ ਵਰਤੀਜਾ, ਨਾਨਕ ਕਰਨਹਾਰ ਨ ਦੂਜਾ।
ਹਾਂ, ਅੱਧਾ ਪਾ ਦਈਏ ਇਹਦੇ 'ਚ।
ਸਹੀ ਗੱਲ ਹੈ।
ਹੋਰ ਮੈਨੂੰ ਇੰਨੀ ਵਾਟ ਆਉਣਾ ਪੈਂਦਾ ਪਾਣੀ ਦਾ ਲੈਣ।
ਆ ਪੇੜਾ ਇੱਧਰ ਰੱਖੀ ਪੁੱਤ।
ਹੈਂ? ਉੱਥੇ ਚੱਕਣੀ।
ਉਹਨਾਂ ਦਾ ਕੀਤੇ ਆ। ਤਾਂ ਲਓ ਜੀ, ਰੋਟੀ ਬਣਨ ਲੱਗ ਗਈ ਪ੍ਰਸ਼ਾਦਾ।
ਅਰੇ ਵੀ ਚਾਰ ਫੁਲਕੇ ਲਾਈ ਕੜਕ ਦੇ ਨਾ। ਹਾਂ, ਲੈ ਆਵਾਂ।
ਚੱਕੀ ਆਪਣਾ ਤੇ ਚਾਚੇ ਦਾ ਨਹੀਂ ਵੇਖ ਤਾਂ ਲੈਂਦਾ।
ਨਹੀਂ, ਨਹੀਂ।
606 ਉਹੀ ਹੋਣਾ, ਚੱਕੀ ਬਣਾ ਦੇ 606 ਸ਼ਿਵਾ।
ਮੰਮੀ ਕੋਲ ਨਾ।
ਚੱਕ ਕੇ ਦੇ। ਹੈਲੋ।
ਉਹ ਪਿਆ ਫੋਨ।
ਠੀਕ ਹੈ, ਤੇ ਕਿੱਥੇ ਆ ਤੁਸੀਂ?
ਵਾਹਿਗੁਰੂ ਜੀ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਨਨਕਾਣਾ ਸਾਹਿਬ, ਹੋਰ ਗੁਰਦੁਆਰੇ ਗੁਰਧਾਮ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ, ਹੇ ਨਿਮਾਣਿਆਂ ਦੇ ਮਾਣ ਸਤਿਗੁਰੂ। ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਇਸ ਸਮੇਂ ਸਰਬੱਤ ਸੰਗਤਾਂ ਦੇ ਦੋ ਕਰ ਜੋੜ ਅਰਦਾਸ ਬੇਨਤੀ ਜੋਦੜੀ ਸੱਚੇ ਪਾਤਸ਼ਾਹ ਜੀਓ, ਦਰ ਘਰ ਦੇ ਸੇਵਾਦਾਰ ਚਰਨ ਸੇਵਕ ਭਾਈ ਗੁਰਮੇਲ ਸਿੰਘ ਤਥਾ ਛੋਟੇ ਵੱਡੇ ਪਰਿਵਾਰ ਵੱਲੋਂ ਇਕੱਤਰ ਹੋ ਕਰ ਘਰ ਦੀ ਸੁੱਖ ਸ਼ਾਂਤੀ ਵਾਸਤੇ ਮਹੱਲਾ ਚੌਥਾ। ਇੱਛਾ।
ਬਸ ਕੋਈ ਨਹੀਂ ਰਿਹਾ ਫਿਲਹਾਲ।
ਆ ਤੈਨੂੰ ਪਾ ਦੀ।
ਹਾਏ, ਤੁਸੀਂ।
ਪਾ ਕੇ ਦੇ ਰਹੇ ਆ। ਤੂੰ ਪਾਉਣੀ? ਨਹੀਂ, ਮੈਂ ਪਾ ਲਾ ਪੁੱਤ। ਨਹੀਂ ਨਹੀਂ, ਤੁਸੀਂ ਪਾਓ ਪਾਓ।
ਪੈਣਾ ਵੀ ਸਬਜ਼ੀ ਪਾ ਕੇ ਦੋ।
ਮੈਨੂੰ ਕਹੋ ਕਿਤੇ।
ਦੀਦੀ, ਹੈਲੋ।
ਸਬਜ਼ੀ ਪਾਉਣੀ ਹੈ? ਮੈਂ ਵੀ ਸਬਜ਼ੀ ਵੀ ਪਾਵਾਂ ਇੱਕ ਪਾਸੇ।
ਥੋੜੀ ਜਿਹੀ ਪਾ, ਇਹਨੇ ਤਾਂ ਮਾੜੀ ਜਿਹੀ ਖਾਣੀ।
ਦੀਦੀ, ਬਸ। ਛਕਾ ਰਹੇ ਬਾਬਾ ਜੀ ਨੂੰ ਪ੍ਰਸ਼ਾਦਾ ਤੇ ਇਸ ਦਿਨ ਦੀ ਸਾਨੂੰ ਬਹੁਤ ਟਾਈਮ ਤੋਂ ਵੇਟ ਸੀ। ਆ ਫੜ, ਮੈਂ ਰੋਟੀ ਹੋਰ ਪਾ ਕੇ ਲਿਆਵਾਂ।
ਹਾਂਜੀ, ਤੁਸੀਂ ਅੰਦਰ ਚਲੇ ਜਾਓ, ਬਣਾ ਲਓ।
ਬਾਬਾ ਜੀ, ਤੁਹਾਨੂੰ ਤੁਹਾਡੇ ਲਈ ਰੋਟੀ
ਲੈ ਇੱਥੇ। ਉਹ ਲਿਆ ਬਾਈ, ਥਾਲੀ ਲਿਆ ਇੱਥੇ ਬੈਠ।
ਤੁਹਾਡੇ ਵੀ ਐ।
ਅਰਸ਼, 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 ਰੋਕ, ਅਰਸ਼, ਰੋਕ।
ਪਰਲੇ ਪਿਛਲੇ ਪਾਸੇ ਰੱਖ ਲਓ। ਹਾਂ।
ਗਲਾਸ ਰੱਖੋ ਯਾਰ, ਆਇਓ।
ਓਏ, ਆਹ ਕੀ ਕਰਨੇ ਆ?
ਛੱਡ ਦੇ। ਤੇ ਤੂੰ ਚੱਕੇ।
ਯਾਰ, ਮੈਂ ਪਾਣੀ।
ਸਹਿਜ ਬਾਈ ਰੋਟੀ ਨਹੀਂ ਖਾਂਦਾ।
ਰੋਟੀ ਰਾਟੀ ਖਾਣਾ। ਖਾਣੇ ਚ ਸਮਝਾ ਉਹ ਆਉਂਦਾ ਕੀ।
ਭਰਾ ਸਾਡਾ ਲੱਸੀ ਫੜਾਉਣ ਚੱਲਿਆ। ਚੱਲ ਤੂੰ ਜਾ।
ਆਣੋ।
ਓਏ, ਸੱਤ ਰੁਪਏ।
ਜਾਤ ਤੇ ਕੀ ਜਾਣਾ ਜਾਤ ਤੇ?
ਬੋਲਿਆ ਨਾ ਕਰ, ਲਪੇੜਾ ਵੱਜੂ ਮੂੰਹ ਤੇ।
ਇੱਥੇ ਓਏ, ਇੱਥੇ ਇੱਕ ਇੱਕ ਚਪੇੜਾ ਨਹੀਂ ਹੋਣਾ, ਸਾਰੇ ਇੱਕੋ ਜਾਤ ਦੇ ਆ।
ਨਾਲ ਵੱਢ ਦੂੰ।
ਹਾਂ ਓਏ, ਵਾਵਾ ਸਾਰੇ ਇਕੱਠੇ ਆਏ ਆਣਗੇ। ਓਏ ਓਏ,
ਮਜਬੀ ਮਜਬੀ ਸਿੱਖ ਤੇ ਸੰਧੂ।
ਬਲੌਗ ਬਣੀ ਜਾਂਦਾ।
ਹਾਂਜੀ। ਤੇ ਕਰਤਾਰ
ਅਸੀਂ ਕੁਝ ਕਿਹਾ ਤੁਹਾਨੂੰ? ਅਸੀਂ ਇੱਕ ਬੰਦੇ ਨੇ ਵੀ ਕਿਹਾ ਵੀ ਕੰਮ
ਅਸੀਂ ਇੱਕ ਬੰਦੇ ਨੇ ਵੀ ਕਿਹਾ ਕੁਝ?
ਚਲੋ ਚਲੋ, ਕੰਮ ਕਰੋ। ਕਰੀ ਜਾਂਦੇ।
ਆਟੋ ਲੈ ਜਾਓ ਓਏ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਚਿਮਚੇ ਵੀ ਲੈ ਜੀ। ਹੈਲੋ ਵੀਰੇ, ਚਿਮਚੇ ਲੈ ਜੀ ਦੋ ਤਾਂ ਫਿਰਦੇ ਆ ਗਾਂ ਤੇ ਬਾਕੀ ਇੱਥੇ।
ਠੀਕ ਹੈ ਜੀ। ਆਪਣੇ ਤੋਂ ਖਰੇ ਤਾਂ ਹੈ ਨਹੀਂ ਗੇ।
ਮੇਨ ਤੇ ਦੋ ਹੀ ਫਿਰਦੇ ਅੱਗੇ।
ਓਏ।
ਨਹੀਂ ਬਾਬਾ ਜੀ।
100 ਰੁਪਈਆ
100 ਰੁਪਏ ਦੇ ਨੇ। ਠੀਕ ਹੈ ਜੀ।
ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ, ਸੇਵਕਾਂ ਦੇ ਸਿਰ ਤੇ ਮਿਹਰਾਂ ਬਚਾ ਹੱਥ ਆਪਣਾ ਸਹੀ ਪਿਆਰ ਦੇ ਇਹਨਾਂ ਦੇ ਹੱਥ ਲਾਉਣਾ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ। ਰੀਲਾਂ ਵਾਸਤੇ ਬਾਬਾ। ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੀਬੀ ਜੀ ਆਓ, ਇੱਧਰ ਹੋ, ਇੱਧਰ ਦੀਦੀ, ਇੱਧਰ ਹੋ, ਇੱਧਰ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਰੀਲਾਂ ਵਾਸਤੇ ਬਾਬਾ। ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਖਸ਼ੋ ਬਈ ਬਖਸ਼ੋ। ਤਾਂ ਹਾਂਜੀ, ਹੁਣ ਖਾਣ ਲੱਗਿਆ ਲੰਗਰ। ਆਇਆ।
ਕੀ ਹੋ ਗਿਆ ਸੀਗਾ?
ਆ ਜਾ, ਆ ਜਾ।
ਬਠਿੰਡੇ ਜਾ ਕੇ ਆਏ ਆ, ਬਠਿੰਡੇ।
ਲਓ ਜੀ ਲਓ, ਬੂਟ ਗਵਾਚ ਗਿਆ ਮੁੰਡੇ ਦਾ, ਬੂਟ ਰੋ ਪਿਆ।
ਬਾਈ ਕਿਹਾ ਤਾਂ ਬੂਟ ਇੰਨੇ ਲੁਕਾ, ਬੂਟ ਮੈਂ ਤੇਰੇ ਤੋਂ ਲੈਣਾ ਸੀ।
ਰੋ ਪਿਆ।
ਉਹ ਮੇਰਾ ਚਾਹ ਵੀ ਨਹੀਂ ਲਿਆ ਸੀ ਹਜੇ, 350 ਰੁਪਇਆ ਲਾ ਕੇ ਆਇਆ ਸੀ ਮੈਂ।
ਪੈ ਗਿਆ, ਹਾਏ, ਘਰੋਂ ਘਰੇ ਕੁੱਟਣਗੇ।
ਜਾ ਯਾਰ ਤੂੰ। ਰੋਂਦਾ।
ਘਰੇ ਕੁੱਟਣਗੇ ਓਏ।
ਤੁਰ ਜੋ ਯਾਰ ਬਾਈ ਯਾਰ।
ਓਏ, ਦੂਸਰਾ ਬੂਟ ਕਿਸੇ ਨੇ ਨਹੀਂ ਦੇਣਾ ਏ।
ਘਰੋਂ ਕੁੱਟਣਗੇ ਓਏ।
ਫੋਟੋ ਖਿੱਚੀ।
ਆ ਜਾਓ। ਹੈਲੋ ਜੀ, ਲਓ ਜੀ।
ਨਹੀਂ ਜੀ, ਲਾਗ ਦੋ ਜੀ, ਲਾਗ।
ਸ਼ੈਡੋ ਆ ਜਾਓ।
ਛੱਡ।
ਡਰ ਆ, ਆ ਜਾ, ਆ ਜਾ, ਕੁਛ ਨਹੀਂ ਹੁੰਦਾ, ਇੱਧਰ ਆ।
ਚੌਕੋ ਚੌਕਣ ਪਾ।
ਫੈਸਲਾ ਹੈ।
ਲਓ ਜੀ ਲਓ, ਮੈਂਬਰ ਨਿਊ ਘਰੇ ਆ ਗਿਆ ਆ। ਘਰੇ ਨਿਊ ਮੈਂਬਰ ਆ ਗਿਆ ਆ ਤੇ ਨਾਲ ਸੁੱਖ ਲਖਾਰੀ ਜੀ, ਸੁੱਖ ਲਖਾਰੀ ਡੌਗੀ, ਓ ਸੁੱਖ ਲਖਾਰੀ ਜੀ।
ਤੁਸੀਂ ਇੱਥੇ ਰੁਕੋ, ਤੁਸੀਂ ਇੱਥੇ ਰੁਕੋ, ਅਸੀਂ ਭੱਜ ਕੇ ਪਾ ਕੇ ਤਾਂ ਮੰਮੀ ਨੂੰ ਭਾਂਡੇ ਫੜਾ ਦੇ।
ਕਿੱਥੇ?
ਲੈ।
ਤੇ ਤੂੰ ਮੰਮੀ ਨੂੰ ਫੜਾ ਦੇ।
ਚਾਚਾ ਜੀ, ਉੱਥੇ ਜਿਹੜੇ ਕੁੱਤੇ ਨੇ ਨਾ, ਉਹਨਾਂ ਨੂੰ ਰੋਟੀ ਪਾਉਣ ਚੱਲੇ ਆ। ਤੁਸੀਂ ਘਰੇ ਤੱਕ ਡੱਫਦੀਆਂ ਨਹੀਂ ਆ।
ਬਾਹਰ ਲੈ ਆਓ, ਡਰ ਗਏ ਤੁਹਾਡੇ।
ਨੋ ਪੁੱਤ ਨੋ, ਘਰੇ ਖਾ ਲਈ ਤੂੰ ਘਰੇ। ਇਹ ਆਪਣੇ ਵਾਸਤੇ ਨਹੀਂ, ਇਹ ਦੂਜਿਆਂ ਵਾਸਤੇ ਆ। ਤਾਂ ਜੀ ਇੱਥੇ ਕਰਦੇ ਆ ਵਲੌਗ ਨੂੰ ਐਂਡ। ਜਿਹਨੂੰ ਜਿਹਨੂੰ ਵਲੌਗ ਵਧੀਆ ਲੱਗਾ ਹੋਇਆ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੇ।
ਤੇ GSK ਨੂੰ ਫੋਲੋ ਕਰੋ ਜੀ।
ਵਲੌਗ ਵੀ ਕਰ ਦਿਓ ਜੇ, ਰਿਪੋਰਟ ਠੋਕਿਓ ਜੇ ਚੰਗੀ। ਮਿਲਦੇ ਤੁਹਾਨੂੰ ਇੱਕ ਹੋਰ ਨਵੇਂ ਵਲੌਗ ਦੇ ਨਾਲ।
ਓ ਮਾਈ ਗੋਡ।